ਭੋਏ ਹਲਕੇ ਦੇ ਅਧੀਨ ਪੈਂਦੇ ਪਿੰਡ ਨੱਕੀਆਂ ਵਿਖੇ ਕੱਲ੍ਹ ਕਬੱਡੀ ਦਾ ਟੂਰਨਾਮੈਂਟ ਕਰਵਾਇਆ ਗਿਆ, ਜਿਸ ਦੇ ਵਿੱਚ ਮੁੱਖ ਮਹਿਮਾਨ ਤਨੂ ਸ਼ੇਰਪੁਰੀਆ ਪਹੁੰਚੇ। ਤਨੂ ਸ਼ੇਰਪੁਰੀਆ ਨੇ ਕਿਹਾ ਕਿ ਜੇਕਰ ਸਾਡੇ ਨੌਜਵਾਨ ਖੇਡਾਂ ਵੱਲ ਧਿਆਨ ਦੇਣਗੇ ਤਾਂ ਜ਼ਰੂਰ ਹੀ ਕਿਤੇ ਨਾ ਕਿਤੇ ਤਰੱਕੀ ਕਰਨਗੇ। ਤਨੂ ਸ਼ੇਰਪੁਰੀ ਨੇ ਇਹ ਵੀ ਕਿਹਾ ਕਿ ਚਿੱਟੇ ਵਰਗੇ ਨਸ਼ੇ ਨੂੰ ਛੱਡ ਕੇ ਅਤੇ ਹੋਰ ਨਸ਼ਿਆਂ ਨੂੰ ਛੱਡ ਕੇ ਸਾਡੇ ਨੌਜਵਾਨਾਂ ਨੂੰ ਚਾਹੀਦਾ ਹੈ ਕਿ ਵੱਧ ਤੋਂ ਵੱਧ ਖੇਡਾਂ ਵੱਲ ਧਿਆਨ ਦੇਣਾ ਚਾਹੀਦਾ ਹੈ। ਉਸ ਦੇ ਨਾਲ ਹੀ ਦੀਪਕ ਨੱਕੀਆਂ, ਪਿੰਕਾ ਨੱਕੀਆਂ, ਗੋਰਖਾ ਸ਼ੇਰਾ ਅੰਤੋਰ, ਰਿੰਕਾ ਨੱਕੀਆਂ ਤੇ ਰਿੰਕਾ ਗੁਗਰਾਂ ਵੀ ਪਹੁੰਚੇ ਅਤੇ ਤਨੂ ਸ਼ੇਰਪੁਰੀਆ ਦਾ ਉਹਨਾਂ ਨੇ ਧੰਨਵਾਦ ਕੀਤਾ।
ਮੈਂ ਤਰੁਣ ਪਟਿਆਲ, ਪਿੰਡ ਸ਼ੇਰਪੁਰ ਤੋਂ ਜੀ। ਮੈਂ ਤੇ ਅੱਜ ਬਹੁਤ ਜ਼ਿਆਦਾ ਖੁਸ਼ ਹਾਂ ਜੀ। ਸਾਡੇ ਭਰਾਵਾਂ ਨੇ ਸਾਨੂੰ ਅੱਜ ਆਪਣੇ ਟੂਰਨਾਮੈਂਟ ਤੇ ਸੱਦਿਆ ਜੀ। ਪਿੰਡ ਨੱਕੀਆਂ ਯੂਥ ਕਲੱਬ, ਇਹਨਾਂ ਨੇ ਸਾਨੂੰ ਬੜਾ ਬਹੁਤ ਜ਼ਿਆਦਾ ਸਨਮਾਨ ਦਿੱਤਾ ਜੀ। ਇਹਦੇ ਵਿੱਚ ਆਪਾਂ ਹਾਜ਼ਰ ਹੋਏ ਅੱਜ ਜੀ। ਇਹਦੇ ਵਿੱਚ ਸਾਡੇ ਭਰਾ ਰਜੇਸ਼ ਸੈਣੀ, ਜੱਸੂ ਭਾਜੀ, ਸਾਡੇ ਮਲਕੀਤ ਸੈਣੀ ਖਾਲਸਾ ਜੀ, ਦੀਪੂ, ਪੰਕਜ ਕੁਮਾਰ ਜੀ, ਇਹਨਾਂ ਨੇ ਸਾਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ ਜੀ। ਇਹਦੇ ਵਿੱਚ ਮੈਂ ਬਹੁਤ ਜ਼ਿਆਦਾ ਖੁਸ਼ ਹਾਂ ਜੀ। ਇਸ ਟੂਰਨਾਮੈਂਟ ਵਿੱਚ ਸਾਡੇ ਸਾਬਕਾ ਐਮਐਲਏ ਜੋਗਿੰਦਰਪਾਲ ਜੀ ਵੀ ਆ ਸਕਦੇ ਸੀ, ਉਹ ਕਹਿੰਦੇ ਕਿ ਮੈਂ ਚੰਡੀਗੜ੍ਹ ਆ ਜੀ। ਉਹਨਾਂ ਨੇ ਸਾਨੂੰ ਫੋਨ ਕਰਕੇ ਹੱਲਾਸ਼ੇਰੀ ਦਿੱਤੀ, ਕਹਿੰਦੇ ਤੁਸੀਂ ਜਾਓ, ਠੀਕ ਹੈ ਜੀ। ਉਹਨਾਂ ਦਾ ਬਹੁਤ ਜ਼ਿਆਦਾ ਇੱਥੇ ਯੋਗਦਾਨ ਹੋਇਆ ਜੀ। ਸਾਡੇ ਵੱਡੇ ਭਰਾ ਗੌਰਵ ਮਹਾਜਨ ਜੀ, ਉਹ ਵੀ ਸਾਡੇ ਵੱਡੇ ਭਰਾ, ਉਹਨਾਂ ਨੇ ਸਾਨੂੰ ਫੋਨ ਕਰਕੇ ਸਾਨੂੰ ਇੱਥੇ ਭੇਜਿਆ ਜੀ। ਉਸ ਤੋਂ ਬਾਅਦ ਗੱਲ ਇਹ ਆਉਂਦੀ ਹੈ ਕਿ ਜੀ ਆਪਾਂ ਇੱਥੇ ਆਏ ਆ ਜੀ, ਬਹੁਤ ਵਧੀਆ ਸਾਨੂੰ ਜਿਹੜਾ ਇੱਥੇ ਲੱਗਿਆ ਜੀ। ਜਿਹੜੇ ਅੱਜ ਦੇ ਟਾਈਮ ਦੇ ਵਿੱਚ ਜਿਹੜਾ ਯੂਥ ਆ ਜੀ, ਇਹ ਕੰਮ ਦੇ ਵਿੱਚ ਨਹੀਂ ਪੈਂਦਾ ਜੀ। ਇੱਥੇ ਕਬੱਡੀ ਦਾ ਟੂਰਨਾਮੈਂਟ ਹੋ ਰਿਹਾ ਜੀ। ਲੋਕੀ ਅੱਜ ਦੇ ਟਾਈਮ ਦੇ ਵਿੱਚ ਚਿੱਟੇ ਦੇ ਵਿੱਚ ਪਏ ਆ ਜੀ, ਸਾਰੇ ਨਸ਼ੇ ਕਰਦੇ ਆ ਜੀ। ਆਪਾਂ ਤੇ ਇੱਥੇ ਆ ਕੇ ਦੇਖ ਰਹੇ ਜੀ, ਸਾਰਾ ਯੂਥ ਹੀ ਇੱਥੇ ਜਿਹੜਾ ਕਬੱਡੀ ਦਾ ਟੂਰਨਾਮੈਂਟ ਜਿਹੜਾ ਹੋ ਰਿਹਾ, ਉਹ ਸਾਰਾ ਯੋਗਦਾਨ ਦੇ ਰਿਹਾ ਜੀ। ਇਹ ਸਾਡੇ ਭਰਾ ਨੇ ਸਾਨੂੰ ਸੱਦਿਆ, ਆਪਾਂ ਬਹੁਤ ਬਹੁਤ ਧੰਨਵਾਦ ਜੀ ਭਰਾ ਦਾ। ਬਾਕੀ ਅਗਲੇ ਵਾਰੀ ਜਦੋਂ ਵੀ ਟੂਰਨਾਮੈਂਟ ਹੋਏਗਾ, ਅਗਲੀ ਵਾਰੀ ਆਪਾਂ ਹੁੰਮ ਹੁਮਾ ਕੇ ਇੱਥੇ ਪਹੁੰਚਾਂਗੇ ਜੀ। ਅੱਗੇ ਗੱਲ ਆਪਾਂ
ਜੀ ਗੌਰਵ ਜੀ, ਤੁਹਾਡੇ ਵੱਲੋਂ ਜਿਹੜਾ ਕਾਫੀ ਵਧੀਆ ਜਿਹੜਾ ਟੂਰਨਾਮੈਂਟ ਕਰਵਾਇਆ ਗਿਆ ਪਿੰਡ ਨੱਕੀਆਂ ਦੇ ਵਿੱਚ।
ਜੀ, ਜੀ।
ਕੀ ਕਹਿਣਾ ਚਾਹੋਗੇ, ਜਿਹੜੇ ਅੱਜ ਦੇ ਇੱਥੇ ਮੁੱਖ ਮਹਿਮਾਨ ਦੇ ਤੌਰ ਤੇ ਪੁੱਜੇ ਨੇ, ਕਿੱਦਾਂ ਦਾ ਜਿਹੜਾ ਸਹਿਯੋਗ ਰਿਹਾ ਸਮਸਤ ਪਿੰਡ ਵਾਸੀ ਦਾ, ਸਮਸਤ ਇਲਾਕਾ ਨਿਵਾਸੀ ਦਾ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਜੈ ਮਾਤਾ ਦੀ। My name Deepak, Youth Club Nakkian. ਆਪਾਂ ਸਾਰੇ ਕਮੇਟੀ ਮੈਂਬਰ ਜਿੰਨੇ ਵੀ ਹੈਗੇ ਨੱਕੀਆਂ ਦੇ ਵਿੱਚ, ਸਾਰੇ ਰਲ ਮਿਲ ਕੇ ਇਹ ਕਬੱਡੀ ਕਰਾ ਰਹੇ ਆ, ਠੀਕ ਹੈ।
ਆਪਾਂ ਪ੍ਰਮੋਟ ਕਰ ਰਹੇ ਹਾਂ ਕਿ ਸਾਡੇ ਬੱਚੇ ਜਿਹੜੇ ਉਹ ਦਿਨ ਦਿਨ ਨਸ਼ਿਆਂ ਨੂੰ ਜਾ ਰਹੇ ਆ, ਕਿ ਆਪਾਂ ਕਹਿ ਰਹੇ ਹਾਂ ਕਿ ਉਹ ਇੱਧਰ ਨੂੰ ਆਉਣ ਸਪੋਰਟਸ ਨੂੰ, ਠੀਕ ਹੈ ਜੀ, ਤੇ ਆਪਣੇ ਘਰ ਬਾਰ ਬਚਾਉਣ, ਠੀਕ ਹੈ। ਔਰ ਇਹ ਸੈਕਿੰਡ ਕਬੱਡੀ ਟੂਰਨਾਮੈਂਟ ਹੈਗਾ, ਅੱਗੇ ਵੀ ਚੱਲਿਆ ਰਹੇਗਾ, ਠੀਕ ਹੈ। ਇੱਦਾਂ ਹੀ ਪਿਆਰ ਭਾਜੀਆਂ ਦਾ, ਤਨੂ ਸ਼ੇਰਪੁਰੇ ਦਾ ਭਾਜੀ ਦਾ, ਸ਼ੇਰੇ ਭਾਜੀ ਦਾ, ਪੰਕਜ ਭਾਜੀ ਦਾ, ਭਾਜੀ ਹੋਣਾਂ ਦਾ ਬਹੁਤ ਸ਼ੁਕਰਗੁਜ਼ਾਰ ਹਾਂ ਜੋ ਇੱਥੇ ਟਾਈਮ ਕੱਢ ਕੇ ਆਏ ਆ, ਠੀਕ ਹੈ ਜੀ। ਹੋਰ ਆਪਾਂ ਬੱਚਿਆਂ ਨੂੰ ਪ੍ਰਮੋਟ ਕਰ ਰਹੇ ਹਾਂ ਕਿ ਬੱਚੇ ਨਸ਼ੇ ਵੱਲ ਨਾ ਜਾਣ, ਠੀਕ ਹੈ, ਆਪਣੇ ਮਾਂ ਪਿਓ ਵੱਲ ਦੇਖਣ, ਆਪਣੇ ਘਰ ਵੱਲ ਦੇਖਣ, ਹੈ ਨਾ, ਠੀਕ ਹੈ ਜੀ। ਮੈਂ ਇਹਨਾਂ ਦਾ ਬਹੁਤ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਆਪਣਾ ਸਮਾਂ ਕੱਢ ਕੇ ਇੱਥੇ ਟਾਈਮ ਦਿੱਤਾ। Thank you ਜੀ।